ਸਭ ਤੋਂ ਪਹਿਲਾਂ ਤਾਂ welcome ਕਰਦੇ ਹਾਂ ਕਿ ਇਹਨਾਂ ਨੇ ਆਪਣਾ ਕੀਮਤੀ ਸਮਾਂ ਸਾਨੂੰ ਦਿੱਤਾ। ਮੈਂ ਸਿਰਫ ਦੋ ਹੀ ਗੱਲਾਂ ਤੁਹਾਡੇ ਸਾਹਮਣੇ ਲਿਆਂਦੀਆਂ ਹਨ। ਮੈਨੂੰ ਉਮੀਦ ਹੈ ਕਿ ਬੜੇ ਸੂਝਵਾਨ ਅਫਸਰ ਹੋ ਤੁਸੀਂ, ਇਹਨਾਂ ਵੱਲ ਧਿਆਨ ਦਿਓਗੇ ਤਾਂ ਕਿ ਅਸੀਂ ਸ਼ਹਿਰ ਨੂੰ ਸਾਫ਼ ਸੁਥਰਾ ਕਰਨ ਲਈ ਤੇ ਕ੍ਰਾਈਮ ਤੋਂ ਮੁਕਤ ਕਰਨ ਲਈ ਤੁਹਾਡਾ ਸਹਿਯੋਗ ਕਰ ਸਕੀਏ। ਤੁਸੀਂ ਸਾਨੂੰ ਤਾਵੁਨ ਕਰੋ। ਧੰਨਵਾਦ।
ਤੁਹਾਡੇ ਨਾਲ ਅਸੀਂ ਆਪਣੀਆਂ ਸਮੱਸਿਆਵਾਂ, ਮੈਂ ਅਮਰਗੜ੍ਹ ਤੋਂ ਹਾਂ ਜੀ। ਅਮਰਗੜ੍ਹ ਇੱਕ ਮੇਨ ਸਮੱਸਿਆ ਜਿਹੜੀ ਉਹ ਸਾਡੇ ਟ੍ਰੈਫਿਕ ਦੀ ਹੈ ਸਰ। ਜਦੋਂ ਪਹਿਲੀ ਵਾਰ ਸ਼ਾਇਦ ਆਪਣੀ ਮੀਟਿੰਗ ਹੋਈ ਸੀਗੀ, ਉੱਥੇ ਵੀ ਮੈਂ ਇਹ ਗੱਲ ਤੁਹਾਡੇ ਧਿਆਨ 'ਚ ਲਿਆਂਦੀ ਸੀ ਕਿ ਸਰ ਸਾਡੇ ਅਮਰਗੜ੍ਹ ਦੇ ਵਿੱਚ ਕੋਈ ਵੀ ਟ੍ਰੈਫਿਕ ਇੰਚਾਰਜ ਨਹੀਂ ਹੈਗਾ, ਜਿਸ ਕਰਕੇ ਲੋਕ ਜਿੱਥੇ ਵੀ ਦਿਲ ਕਰਦਾ ਉੱਥੇ ਆਪਣਾ ਵਾਹਨ ਖੜਾ ਆਉਂਦੇ ਨੇ, ਜਿਸ ਦੇ ਨਾਲ ਇੱਕ ਤਾਂ ਪਹਿਲਾਂ ਹੀ ਸਾਡਾ ਬਾਜ਼ਾਰ ਤੰਗ ਆ ਤੇ ਉੱਥੇ ਟ੍ਰੈਫਿਕ ਜਾਮ ਲੱਗ ਜਾਂਦੇ ਨੇ ਸਰ। ਤੇ ਉਹ ਟ੍ਰੈਫਿਕ ਜਾਮ ਦੇ ਵਿੱਚ ਜੇ ਕੋਈ ਇੱਥੋਂ ਮਲੇਰਕੋਟਲੇ ਤੋਂ ਕੋਈ ਮਰੀਜ਼ ਰੈਫਰ ਕੀਤਾ ਜਾਂਦਾ ਪਟਿਆਲੇ ਲਈ, ਰਜਿੰਦਰਾ ਲਈ ਜਾਂ ਚੰਡੀਗੜ੍ਹ ਜਾਣਾ ਹੁੰਦਾ, ਤਾਂ ਉਹਨੂੰ ਉੱਥੇ ਜਾਮ ਦੇ ਵਿੱਚ ਫਸ ਜਾਂਦਾ, ਜਿਸ ਕਰਕੇ ਕੋਈ ਹੋ ਸਕਦਾ ਕੀਮਤੀ ਜਾਨ ਵੀ ਚਲੀ ਜਾਂਦੀ ਹੋਵੇ। ਸੋ ਮੈਨੂੰ ਉਮੀਦ ਹੈ ਕਿ ਇਹ ਜ਼ਰੂਰ ਤੁਸੀਂ ਧਿਆਨ 'ਚ ਰੱਖਦੇ ਹੋਏ ਸਾਡੇ ਅਮਰਗੜ੍ਹ ਦੇ ਲਈ ਇੱਕ ਟ੍ਰੈਫਿਕ ਇੰਚਾਰਜ ਦੇਵੋਗੇ। Thank you sir, ਮਿਹਰਬਾਨੀ।
ਜਿਹੜੇ ਉਹ ਕਹਿ ਦਿੰਦੇ ਨੇ ਕਿ ਜੇ ਕੋਈ ਦਿੱਕਤ ਹੈ dsp ਸਾਹਿਬ ਨੂੰ ਮਿਲਣਾ, ssp ਸਾਹਿਬ ਨੂੰ ਮਿਲਣਾ ਜਾਂ ਡੀਸੀ ਸਾਹਿਬ ਦੇ, ਐਸਡੀਐਮ ਸਾਹਿਬ ਦੇ ਜਾਣਾ ਹੈ, ਤਾਂ ਆਮ ਬੰਦੇ ਨੂੰ ਕਿਉਂਕਿ ਜ਼ਰੂਰਤ ਨਹੀਂ ਪੈਂਦੀ ਸਾਲ ਦੇ ਵਿੱਚ ਕਿਤੇ, ਕਈ ਵਾਰ ਤਾਂ ਜ਼ਿੰਦਗੀ 'ਚ ਇੱਕ ਵਾਰ ਲੋੜ ਪੈਂਦੀ ਹੈ, ਤਾਂ ਕਿਸੇ ਪੱਤਰਕਾਰ ਸਾਥੀ ਨੂੰ ਲੈ ਲਓ, ਪੜੋਸ 'ਚ ਹੈਗਾ ਜਾਂ ਰਿਸ਼ਤੇਦਾਰ ਹੈਗਾ, ਤਾਂ ਪਰੇਸ਼ਾਨੀ ਉਸ ਟਾਈਮ ਹੁੰਦੀ ਹੈ ਜਿਹੜੀ ਸਭ ਤੋਂ ਵੱਡੀ ਹੈ ਕਿ ਸਾਡੇ ਨਾਲ ਵੀ ਉੱਥੇ ਦਫ਼ਤਰਾਂ ਦੇ ਵਿੱਚ ਜਾ ਕੇ ਉੱਦਾਂ ਦਾ ਹੀ ਸਲੂਕ ਹੁੰਦਾ ਜਿਹੜਾ ਕਿ ਆਮ ਲੋਕਾਂ ਨਾਲ। ਆਮ ਲੋਕਾਂ ਦੇ ਵਿੱਚ ਹੀ ਉੱਥੇ ਬੈਠੇ ਰਹਿੰਦੇ ਨੇ ਪੱਤਰਕਾਰ ਸਾਥੀ, ਅਸੀਂ ਸਾਰੇ ਜਾਣਦੇ ਹਾਂ। ਤਾਂ ਮਤਲਬ ਇਹ ਹੈ ਕੁਛ ਥੋੜ੍ਹਾ ਬਹੁਤ ਪੱਤਰਕਾਰਾਂ ਲਈ ਇੱਦਾਂ ਦਾ ਹੋਣਾ ਚਾਹੀਦਾ ਕਿ ਜਦੋਂ ਕਾਰਡ ਅੰਦਰ ਚਲਿਆ ਗਿਆ ਤਾਂ ਉਹਨੂੰ ਪ੍ਰੈਫਰੈਂਸ ਤਾਂ ਮੇਰੇ ਖਿਆਲ 'ਚ ਦੇਣੀ ਬਣਦੀ ਹੈ। ਤਾਂ ਹੋਰ ਬਹੁਤ ਸਾਰੀਆਂ ਮੁਸ਼ਕਲਾਂ ਨੇ, ਜਿਸ ਤਰ੍ਹਾਂ ਲੋਕਾਂ ਨੂੰ ਇਹ ਹੈ ਕਿ ਸਰ ਨੇ ਪਿੱਛੇ ਜਿਹੇ ਜਿਹੜੀਆਂ ਉਹ ਸ਼ਹਿਰ ਦੇ ਵਿੱਚ ਗੱਡੀਆਂ ਚਲਾਈਆਂ ਸੀਗੀਆਂ, ਮੋਟਰਸਾਈਕਲ ਵੀ ਛੱਡੇ ਸੀਗੇ ਕਿ ਇਹਨਾਂ ਨੂੰ ਤੁਸੀਂ ਫੋਨ ਕਰ ਸਕਦੇ ਹੋ।
ਤਕਰੀਬਨ ਸਾਡਾ ਸ਼ਹਿਰ ਆ ਜਿਹੜਾ ਅਹਿਮਦਗੜ੍ਹ ਸ਼ਾਂਤੀਪੂਰਵਕ ਆ। ਸਭ ਤਾਂ ਪਹਿਲਾਂ ਰਹਿ ਕੇ ਗਏ ਨੇ, ਸ਼ਾਇਦ ਜੇ ਮੇਰੇ ਮੈਂ ਥੋੜ੍ਹਾ ਜਿਹਾ ਭੁੱਲਦਾ ਹੋਵਾਂ ਤਾਂ ਸ਼ਾਇਦ ਤੁਸੀਂ ਇੱਥੋਂ ਪ੍ਰਮੋਟ ਵੀ ਹੋਏ ਸੀ ਇੱਥੋਂ ਹੀ ਅਹਿਮਦਗੜ੍ਹ ਤੋਂ।
ਨਹੀਂ, ਬਾਅਦ 'ਚ ਹੋਇਆ ਸੀ, ਪਰ ਰਿਹਾ ਤੁਹਾਡੇ ਕੋਲ।
ਹਾਂਜੀ ਹਾਂਜੀ। ਬਾਕੀ ਸਾਡੇ ਸਾਥੀਆਂ ਦੀਆਂ ਸਮੱਸਿਆਵਾਂ ਤੁਸੀਂ ਸੁਣ ਹੀ ਲਈਆਂ ਨੇ ਸਰ। ਸਾਨੂੰ ਕੋਆਪਰੇਟ ਪੁਲਿਸ ਵੱਲੋਂ ਬਹੁਤ ਘੱਟ ਕੀਤਾ ਜਾਂਦਾ। ਪ੍ਰੈਸ ਨੋਟ ਬਣਾ ਕੇ ਸਾਨੂੰ ਭੇਜ ਦਿੱਤੇ ਜਾਂਦੇ ਨੇ ਅਤੇ ਅਸੀਂ ਚਾਹੁੰਦੇ ਹਾਂ ਵੀ ਸਾਡੇ ਨਾਲ ਜਦੋਂ ਕੋਈ ਪ੍ਰੈਸ ਨੂੰ ਕੋਈ ਤੁਸੀਂ ਪ੍ਰੈਸ ਨੋਟ ਦੇਣਾ ਜਾਂ ਕੋਈ ਪ੍ਰੈਸ ਕਾਨਫਰੰਸ ਕਰਨੀ ਆ ਤਾਂ ਉਹ ਸਾਨੂੰ ਪੱਤਰਕਾਰਾਂ ਨੂੰ ਬੁਲਾ ਕੇ ਹੀ ਕੀਤੀ ਜਾਵੇ।
ਅਤੇ ਜਿਹੜੀ ਖਬਰ ਆ ਜਾਂ ਕੋਈ ਪ੍ਰੈ ਕੋਈ ਸਰਕਾਰ ਦਾ ਜਾਂ ਕੋਈ ਤੁਹਾਡੇ ਵੱਲੋਂ ਕੋਈ ਸਾਡਾ ਕੋਈ ਮੀਟਿੰਗ ਕਰੀ ਜਾਂਦੀ ਆ, ਉਹ ਸਾਨੂੰ ਪ੍ਰੈਸ ਬੁਲਾਉਣ ਦੀ ਬਜਾਏ ਪ੍ਰੈਸ ਨੋਟ ਹੀ ਭੇਜਿਆ ਜਾਂਦਾ। ਜਦ ਕਿ ਅਸੀਂ ਚਾਹੁੰਦੇ ਵੀ ਸਾਰੇ ਪੱਤਰਕਾਰਾਂ ਨੂੰ ਰੂਬਰੂ ਹੋਇਆ ਜਾਵੇ, ਹਰ ਵਾਰੀ ਉਹ ਸਮੱਸਿਆ ਦਾ ਮੌਕੇ 'ਤੇ ਪਤਾ ਲੱਗੇ, ਜੋ ਸਮੱਸਿਆ ਜਾਂ ਕੋਈ ਤੁਹਾਡੇ ਵੱਲੋਂ ਕੋਈ ਕ੍ਰਾਈਮ ਦਾ ਕੋਈ ਉਹ ਫੜਿਆ ਜਾਂਦਾ ਤਾਂ ਉਹ ਅਸੀਂ ਆਪਦੇ ਤੌਰ 'ਤੇ ਵੀ ਉਹ ਪ੍ਰੈਸ ਕਾਨਫਰੰਸ ਕਰਕੇ ਅਸੀਂ ਉਹ ਸਵਾਲ ਜਵਾਬ ਕਰੇ ਜਾਈਏ। ਅਤੇ ਲਾਸਟ ਦੇ ਵਿੱਚ ਸਰ, ਮੈਂ ਇੱਕ ਸਾਡੇ ਅਹਿਮਦਗੜ੍ਹ ਤੋਂ ਸੀਨੀਅਰ ਪੱਤਰਕਾਰ ਸਾਹਿਬ, ਜਿਹੜੇ ਕਿ ਇੱਕ ਤਰੀਕ ਨੂੰ ਉਹਨਾਂ ਦੀ ਡੈਥ ਹੋ ਗਈ ਸੀਗੀ, ਸਾਡੇ ਤੋਂ ਵਿਛੜ ਚੁੱਕੇ ਨੇ, ਅਤੇ ਉਹਨਾਂ ਲਈ ਆਪ ਜੀ ਨੂੰ ਬੇਨਤੀ ਕਰਦਾ ਵੀ ਬਾਰਾਂ ਤਰੀਕ ਨੂੰ ਉਹਨਾਂ ਦਾ ਜਿਹੜਾ ਭੋਗ ਆ, ਉਹ ਜਿਹੜੇ ਵੀ ਕਲੱਬ ਦੇ ਪੱਤਰਕਾਰ ਸਾਹਿਬ ਉਹ ਟਾਈਮ ਕੱਢ ਸਕਦੇ ਹੋਣ ਤਾਂ ਉਹ ਜ਼ਰੂਰ ਆਉਣ।
ਪੁਲਿਸ, ਪ੍ਰੈਸ ਤੇ ਪਬਲਿਕ, ਇਹ ਤਿੰਨੇ ਇੱਕੋ ਜਾਪਦੇ ਨੇ, ਪਰ ਆਮ ਲੋਕਾਂ ਨੂੰ ਲੱਗਦਾ ਵੀ ਇਹ ਵੱਖ-ਵੱਖ ਨੇ, ਕਿਉਂਕਿ ਪੁਲਿਸ ਦੇ ਨਾਲ ਪ੍ਰੈਸ ਦਾ ਬਹੁਤ ਗੂੜ੍ਹਾ ਨਾਤਾ। ਅਸੀਂ ਬੜੀ ਨਿਡਰਤਾ ਦੇ ਨਾਲ ਤੇ ਕਹਿ ਲਈਏ ਵੀ ਪ੍ਰਸ਼ਾਸਨ ਦੇ ਸਾਨੂੰ ਇਹ ਹੁੰਦਾ ਵੀ ਸਾਡੇ ਨਾਲ ਪ੍ਰਸ਼ਾਸਨ ਖੜ੍ਹਾ, ਜੇ ਕਿਸੇ ਪੱਤਰਕਾਰ ਦੇ ਨਾਲ ਕੋਈ ਵਧੀਕੀ ਹੁੰਦੀ ਹੈ। ਪਰ ਸਰ, ਅਕਸਰ ਦੇਖਿਆ ਜਾਂਦਾ ਵੀ ਜਦੋਂ ਅਸੀਂ ਕਿਤੇ ਖਬਰ ਕਵਰ ਕਰਦੇ ਹਾਂ ਤੇ ਕੁਝ ਕੁ ਸ਼ਰਾਰਤੀ ਅਨਸਰ ਕਹਿ ਲਓ ਜਾਂ ਕਹਿ ਲਈਏ ਜਿਨ੍ਹਾਂ ਦੇ ਸਿਰ ਦੇ ਉੱਤੇ ਕਿਸੇ ਰਾਜਨੀਤੀ ਵਾਲੇ ਦਾ ਹੱਥ ਹੁੰਦਾ, ਤੇ ਉਹ ਪੱਤਰਕਾਰਾਂ ਦੇ ਅਕਸਰ ਕੈਮਰੇ ਖੋਹ ਲੈਂਦੇ ਨੇ, ਕੁੱਟਮਾਰ ਵੀ ਹੁੰਦੀ ਹੈ ਜੀ ਤੇ ਬਹੁਤ ਜ਼ਿਆਦਾ ਵਧੀਕੀਆਂ ਹੁੰਦੀਆਂ ਨੇ। ਅਸੀਂ ਚਾਹੁੰਦੇ ਹਾਂ ਵੀ ਪੁਲਿਸ ਪ੍ਰਸ਼ਾਸਨ ਵੱਲੋਂ ਸਾਨੂੰ ਇਹ ਭਰੋਸਾ ਦਿਵਾਇਆ ਜਾਵੇ ਵੀ ਜਿਹੜਾ ਪੱਤਰਕਾਰ ਆ ਉਹ ਨਿਡਰ ਅਤੇ ਨਿਰਪੱਖਤਾ ਦੇ ਨਾਲ ਆ ਜਿਹੜਾ ਆਪਣੀ ਕਵਰੇਜ ਕਰ ਸਕੇ, ਤੇ ਉਹਨਾਂ ਦਾ ਜਿਹੜਾ ਉਹਨਾਂ ਨਾਲ ਵਧੀਕੀਆਂ ਹੁੰਦੀਆਂ ਨੇ ਉਹਦੇ ਉੱਤੇ ਸਖਤ ਤੋਂ ਸਖਤ ਕਾਰਵਾਈ ਹੋਣੀ। ਬਹੁਤ ਬਹੁਤ ਸ਼ੁਕਰੀਆ।
ਸਤਿਕਾਰਯੋਗ ssp ਸਾਹਿਬ, ਤੁਹਾਡਾ ਇਸ ਮੀਟਿੰਗ ਵਿੱਚ ਪਹੁੰਚਣ ਤੇ ਮੈਂ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦਾ।
ਥੋੜ੍ਹਾ ਜਿਹਾ ਤੁਸੀਂ ਐਡਜਸਟਮੈਂਟ ਕਰ ਲਓ ਪਿੱਛੇ ਬੰਦਿਆਂ ਨੂੰ।
ਨਾਲ ਹੀ ਸਾਡੇ dsp ਸਾਹਿਬ, ਉਹਨਾਂ ਦਾ ਵੀ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦਾ। ਮੈਂ ਪੱਤਰਕਾਰ ਭਾਈਚਾਰੇ ਵੱਲੋਂ ਇੱਕ ਦੋ ਜਿਹੜੇ ਤੁਹਾਡੇ ਨਾਲ ਗੱਲਾਂ ਸਰ ਸ਼ੇਅਰ ਕਰਨੀਆਂ ਚਾਹੁੰਦਾ ਵੀ ਜਦੋਂ ਵੀ, ਕਿਉਂਕਿ ਜਿਹੜੀ ਪ੍ਰਿੰਟ ਦੀ ਨਿਊਜ਼ ਹੈ ਉਹਦੇ ਵਿੱਚ ਬਹੁਤੀ ਦਿੱਕਤ ਨਹੀਂ ਆਉਂਦੀ, ਜਿਹੜੀ ਇਲੈਕਟ੍ਰੋਨਿਕਸ ਦੀ ਨਿਊਜ਼ ਹੈ ਉਹਦੇ ਲਈ ਬਹੁਤ ਜ਼ਿਆਦਾ ਪੱਤਰਕਾਰਾਂ ਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ। ਜਿਵੇਂ ਕਿ ਕੋਈ ਨਿਊਜ਼ ਸਾਡੇ ਸਾਹਮਣੇ ਆ ਜਾਂਦੀ ਹੈ ਇੱਕ ਪੱਤਰਕਾਰ ਦੇ ਸਾਹਮਣੇ, ਉਹਦੇ ਵਿੱਚ ਪੁਲਿਸ ਪ੍ਰਸ਼ਾਸਨ ਦਾ ਜਿਹੜਾ ਪੱਖ ਹੈ ਪਾਉਣਾ ਬਹੁਤ ਜ਼ਰੂਰੀ ਹੋ ਜਾਂਦਾ ਹੈ। ਉਹਦੇ ਉਸ ਸੰਬੰਧ ਦੇ ਵਿੱਚ ਹੁਣ ਤੋਂ ਪਹਿਲਾਂ ਜਿੰਨੇ ਵੀ ਮਾਨਯੋਗ ssp ਸਾਹਿਬ ਆਏ ਨੇ, ਉਹਨਾਂ ਦੇ ਕਾਰਜਕਾਲ ਦੇ ਦੌਰਾਨ ਜਿਹੜਾ ਮੀਡੀਆ ਨੂੰ ਆਪਣਾ ਪੱਖ, ਪੁਲਿਸ ਦਾ ਪੱਖ ਦੇਣ ਲਈ ਐਸਐਚਓ ਸਾਹਿਬ, ਜੇ ਐਸਐਚਓ ਸਾਹਿਬ ਕਿਸੇ ਕਾਰਨ ਨਹੀਂ ਅਵੇਲੇਬਲ ਤਾਂ ਜਿਹੜੇ ਸਰਕਲ dsp ਨੇ ਉਸ ਹਲਕੇ ਦੇ, ਉਹ ਅਧਿਕਾਰਤ ਹੁੰਦੇ ਸੀਗੇ ਮੀਡੀਆ ਨੂੰ ਪੱਖ ਦੇਣ ਲਈ।
ਕਈ ਵਾਰੀ ਕੀ ਹੁੰਦਾ, ਛੋਟੀ ਜਿਹੀ ਨਿਊਜ਼ ਹੁੰਦੀ ਹੈ ਜੀ, ਉਹਦੇ ਲਈ ਅਮਰਗੜ੍ਹ ਤੋਂ ਪੱਤਰਕਾਰਾਂ ਨੂੰ ਮਲੇਰਕੋਟਲੇ ਆਉਣਾ ਪੈਂਦਾ। ਇੱਥੇ ਆ ਕੇ ਕੀ ਹੁੰਦਾ, ਕਈ ਵਾਰੀ ਤੁਸੀਂ ਦਫ਼ਤਰ ਦੇ ਵਿੱਚ ਨਹੀਂ ਮਿਲਦੇ। ਇਸ ਲਈ ਮੈਂ ਤੁਹਾਨੂੰ ਗੁਜ਼ਾਰਿਸ਼ ਕਰਦਾ ਵੀ ਜਿਹੜੇ ਮੀਡੀਆ ਜਦੋਂ ਕੋਈ ਪੱਖ ਲੈਣ ਜਾਂਦਾ ਹੈ ਤਾਂ ਉਹ dsp ਸਾਹਿਬ ਨੂੰ ਜਾਂ ਐਸਐਚਓ ਸਾਹਿਬ ਨੂੰ ਇਸ ਲਈ ਅਧਿਕਾਰਤ ਕਰੋ ਜੀ। ਤੁਹਾਡੇ ਕੋਲੋਂ ਇੱਕ ਸਹਿਯੋਗ ਵੀ ਮੰਗਦਾ ਵੀ ਮੀਡੀਆ ਨੂੰ ਵੀ ਜਿਹੜਾ, ਕਿਉਂਕਿ ਅਸੀਂ ਖਬਰਾਂ ਜਿਹੜੀਆਂ ਲਾਉਂਦੇ ਹਾਂ ਜੀ ਨਿਸ਼ਕਾਮ ਲਾਉਂਦੇ ਹਾਂ, ਜਦੋਂ ਕਿ ਅਦਾਰੇ ਨੂੰ ਪੱਤਰਕਾਰ ਵੱਲੋਂ ਬਹੁਤ ਹੀ ਸਹਾਇਤਾ ਸਾਨੂੰ ਹਰ ਸਾਲ ਦੇਣੀ ਪੈਂਦੀ ਹੈ, ਪਰ ਪੁਲਿਸ ਤੇ ਸਿਵਲ ਪ੍ਰਸ਼ਾਸਨ ਦੀਆਂ ਜਿਹੜੀਆਂ ਖਬਰਾਂ ਨੇ ਪੱਤਰਕਾਰ ਨਿਸ਼ਕਾਮ ਸੇਵਾ ਦੇ ਲਈ ਲਾ ਰਹੇ ਨੇ, ਉਹਦੇ ਇਵਜ਼ 'ਚ ਉਹਨਾਂ ਦਾ ਇੰਨਾ ਕੁ ਅਧਿਕਾਰ ਜ਼ਰੂਰ ਬਣਦਾ ਕਿ ਪ੍ਰਸ਼ਾਸਨ ਵੱਲੋਂ ਵੀ ਉਹਨਾਂ ਨੂੰ ਜਿਹੜਾ ਬਣਦਾ ਮਾਣ ਸਨਮਾਨ ਜ਼ਰੂਰ ਮਿਲੇ।
ਚੁੱਪ ਕਰ ਜਾਓ।
ਇੰਨਾ ਕੁਝ ਕਹਿੰਦਾ ਹੋਇਆ ਕਿ ਮੈਂ ਦਾ ਜਾਚਕਾਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਸ ਜ਼ਿਲ੍ਹਾ ਪ੍ਰੈਸ ਕਲੱਬ ਦੀ ਮੀਟਿੰਗ 'ਚ ਬਤੌਰ ਮੁੱਖ ਮਹਿਮਾਨ ਵਜੋਂ ਪਹੁੰਚੇ ਸਾਡੇ ssp ਸਰਦਾਰ harkamalpreetsinghkhukh ਸਾਹਿਬ ਅਤੇ dsp ਸਾਹਿਬ gurdevsingh ਜੀ। ਮੈਂ ਸਭ ਤੋਂ ਪਹਿਲਾਂ ਤਾਂ ਉਹਨਾਂ ਦਾ ਸਵਾਗਤ ਕਰਦਾ, ਜੀ ਆਇਆਂ ਕਹਿੰਦਾ ਕਿ ਉਹ ਸਾਡੇ ਛੋਟੇ ਜਿਹੇ ਸੱਦੇ 'ਤੇ ਇੱਥੇ ਪਹੁੰਚੇ ਨੇ। ਅਸੀਂ ਵੀ ਸ਼ਹਿਰ 'ਚ ਦੇਖਿਆ, ਸਾਰੇ ਪੱਤਰਕਾਰਾਂ ਨੂੰ ਪਤਾ ਹੈ ਕਿ ਤੁਸੀਂ ਜਿਸ ਦਿਨ ਤੋਂ ਆਏ ਹੋ ਵਧੀਆ ਕੰਮ ਕਰ ਰਹੇ ਹੋ, ਨਸ਼ੇ ਨੂੰ ਵੀ ਕਾਫੀ ਹੱਦ ਤੱਕ ਠੱਲ੍ਹ ਪਈ ਹੈ ਕਿ ਪਹਿਲਾਂ ਜਿਵੇਂ ਜ਼ਿਆਦਾ ਚਰਚਾ ਹੁੰਦੀ ਸੀਗੀ, ਹੁਣ ਉਹ ਕਾਫੀ ਹੱਦ ਤੱਕ ਠੱਲ੍ਹ ਪਈ ਹੈ। ਅਸੀਂ ਚਾਹੁੰਦੇ ਕਿ ਜਿਹੜੀ ਇਹ ਮੁਹਿੰਮ ਹੈ ਅੱਗੇ ਵੀ ਇਸੇ ਤਰ੍ਹਾਂ ਚੱਲਦੀ ਰਹੇ ਅਤੇ ਸਾਡੇ ਵੱਲੋਂ, ਪ੍ਰੈਸ ਵੱਲੋਂ ਜੋ ਸਹਿਯੋਗ ਦੀ ਮੰਗ ਹੋਊਗੀ ਉਹ ਅਸੀਂ ਹਰ ਟਾਈਮ ਤੁਹਾਡੇ ਨਾਲ ਖੜ੍ਹੇ ਹਾਂ, ਜਿੱਥੇ ਵੀ ਸਾਨੂੰ ਕਹੋਗੇ ਅਸੀਂ ਹਰ ਤਰ੍ਹਾਂ ਦੀ ਤੁਹਾਨੂੰ ਸਹਿਯੋਗ ਦੇਵਾਂਗੇ। ਸੋ ਅਸੀਂ ਤਾਂ ਜਿਹੜੀ ਹੈ ਇਹੀ ਚਾਹੁੰਦੇ ਕਿ ਜਿਵੇਂ ਅਸੀਂ ਸਹਿਯੋਗ ਦਿੰਦੇ ਤਾਂ ਸਾਨੂੰ ਵੀ ਜਿਹੜਾ ਹੈਗਾ ਪ੍ਰਸ਼ਾਸਨ ਵੱਲੋਂ ਸਹਿਯੋਗ ਮਿਲਦਾ ਰਹੇ, ਤਾਂ ਕਿ ਜਿਹੜੇ ਸੰਬੰਧ ਆ ਸਾਡੇ ਅੱਗੇ ਵੀ ਇਸੇ ਤਰ੍ਹਾਂ ਬਣੇ ਰਹਿਣ। ਸੋ ਅਖੀਰ 'ਚ ਮੈਂ ਜਿਹੜਾ ਹੈਗਾ ਜ਼ਿਲ੍ਹਾ ਪ੍ਰੈਸ ਕਲੱਬ ਵੱਲੋਂ ਜਿਹੜਾ ਹੈਗਾ ਤੁਹਾਡੀ ਵਧੀਆ ਕਾਰਗੁਜ਼ਾਰੀ ਤੁਹਾਨੂੰ ਵਧਾਈ ਦਿੰਦਾ ਅਤੇ ਉਮੀਦ ਕਰਦਾ ਕਿ ਅੱਗੋਂ ਵੀ ਇਸੇ ਤਰ੍ਹਾਂ ਜਿਹੜਾ ਹੈਗਾ ਸਾਡੇ ਜ਼ਿਲ੍ਹੇ 'ਚ ਨਸ਼ਾ ਮੁਕਤ ਕਰਨ ਦੇ ਲਈ ਜਾਂ ਜਿਹੜਾ ਹੋਰ ਕ੍ਰਾਈਮ ਮੁਕਤ ਕਰਨ ਦੇ ਲਈ ਜਿਹੜਾ ਪੁਲਿਸ ਕੰਮ ਕਰ ਰਹੀ ਉਹ ਇਸੇ ਤਰ੍ਹਾਂ ਲਗਾਤਾਰ ਜਾਰੀ ਰਹਿਣਗੇ। ਧੰਨਵਾਦ।
ਬਹੁਤ ਬਹੁਤ ਸ਼ੁਕਰੀਆ ਜੀ। ਇਹ ਸੀਗੇ ਸਾਡੇ ਜ਼ਿਲ੍ਹਾ।
ਸਾਡੇ ਡਿਸਟ੍ਰਿਕਟ ਮਾਲੇਰਕੋਟਲਾ ਦੇ ਪ੍ਰੈਸ ਦੇ ਪ੍ਰਧਾਨ ਜੀ, ਉਹਨਾਂ ਦੇ ਕਾਬਲ ਸਾਰੇ ਸਾਥੀ ਮੈਂਬਰ ਸਾਹਿਬਾਨ, ਪਹਿਲਾਂ ਤਾਂ ਮੈਂ ਤੁਹਾਡਾ thanks ਕਰਦਾ, ਤੁਸੀਂ ਮੈਨੂੰ ਮੌਕਾ ਦਿੱਤਾ ਅੱਜ ਤੁਹਾਡੇ ਨਾਲ ਇੰਟਰੈਕਸ਼ਨ ਕਰਨ ਦਾ। ਬਾਕੀ ਮੈਨੂੰ ਲੱਗੇ ਨੂੰ ਤਕਰੀਬਨ ਤਿੰਨ ਮਹੀਨੇ ਹੋ ਗਏ ਇਸ ਡਿਸਟ੍ਰਿਕਟ ਦੇ ਵਿੱਚ ਤੇ ਮੇਰੀ ਤੀਹ ਸਾਲ ਤੋਂ ਉੱਪਰ ਨੌਕਰੀ ਹੋ ਗਈ ਹੈ ਇਸ ਪੁਲਿਸ ਡਿਪਾਰਟਮੈਂਟ। ਕਾਫੀ ਸ਼ਹਿਰਾਂ 'ਚ ਮੈਨੂੰ ਕੰਮ ਕਰਨ ਦਾ ਮੌਕਾ ਮਿਲਿਆ ਔਰ ਇਹਦੇ ਵਿੱਚੋਂ ਮੈਂ ਜਲੰਧਰ 'ਚ ਜ਼ਿਆਦਾ ਨੌਕਰੀ ਕੀਤੀ, ਕਿਉਂਕਿ ਜਲੰਧਰ ਨੂੰ ਮੀਡੀਆ ਹੱਬ ਵੀ ਕਹਿ ਦਿੰਦੇ ਹੈਗੇ। ਉੱਥੇ ਜਿਹੜੇ ਪ੍ਰਿੰਟ ਮੀਡੀਆ ਦੇ ਵੱਡੇ ਅਖਬਾਰ ਪਹਿਲਾਂ ਨਿਕਲਦੇ ਸੀਗੇ, ਉਹਦੇ ਕਰਕੇ ਜ਼ਿਆਦਾ ਫੋਕਸ ਰਹਿੰਦਾ ਸੀ, ਤਾਂ ਉੱਥੇ ਇੱਕ ਉਹਦੇ ਉਹ ਵੀ ਇੱਕ ਰੀਜ਼ਨ ਆ, ਮੇਰਾ ਪ੍ਰੈਸ ਦੇ ਨਾਲ ਹਮੇਸ਼ਾ ਬੜਾ ਅੱਛਾ ਰਾਬਤਾ ਰਿਹਾ ਅੱਜ ਤੱਕ। ਔਰ ਦੂਸਰਾ ਅੱਛਾ ਰਾਬਤਾ ਰਹਿਣ ਦਾ ਕਾਰਨ ਹੈਗਾ ਟਰਾਂਸਪੇਰੈਂਸੀ, ਵੀ ਜਦੋਂ ਕੋਈ ਵੀ ਬੰਦਾ ਜਾਂ ਕੋਈ ਵੀ ਡਿਪਾਰਟਮੈਂਟ ਆਪਣੀ ਗੱਲ ਨੂੰ ਲੁਕਾਉਣ ਦੀ ਕੋਸ਼ਿਸ਼ ਕਰਦਾ ਤਾਂ ਮੀਡੀਆ ਨੂੰ ਨੈਚੁਰਲੀ, ਇੱਕ ਮੀਡੀਆ ਨੂੰ ਨਹੀਂ ਕਿਸੇ ਨੂੰ ਵੀ ਕਿਉਰਿਓਸਿਟੀ ਹੁੰਦੀ ਹੈ ਵੀ ਇਹ ਗੱਲ ਛੁਪਾਈ ਲੁਕਾਈ ਕਿਉਂ ਜਾ ਰਹੀ ਹੈ, ਜਿਹਦੇ ਲਈ ਮੀਡੀਆ ਆਪਣਾ ਇਨਵੈਸਟੀਗੇਟਿਵ ਜਰਨਲਿਜ਼ਮ ਕਰਦਾ ਤੇ ਉਦੋਂ ਡਿਪਾਰਟਮੈਂਟ ਦੀ ਤੇ ਮੀਡੀਆ ਦੀ ਕਨਫਰੰਟੇਸ਼ਨ ਸ਼ੁਰੂ ਹੋ ਜਾਂਦੀ ਹੈ ਵੀ ਇਹ ਕਿਉਂ ਕਰ ਰਿਹਾ। ਸਾਡੇ ਵੱਲੋਂ, ਮੇਰੇ ਵੱਲੋਂ ਖਾਸ ਕਰ ਇੱਦਾਂ ਦਾ ਕੋਈ ਵੀ ਇੱਛਾ ਮੇਰੇ ਦਿਮਾਗ 'ਚ, ਦਿਲ 'ਚ ਨਹੀਂ ਹੈਗੀ ਵੀ ਅਸੀਂ ਕੋਈ ਚੀਜ਼ ਲੁਕਾਉਣੀ ਚਾਹੁੰਦੇ ਹਾਂ ਕਿਸੇ ਕੋਲੋਂ ਵੀ। ਜਿਹੜੀਆਂ ਤੁਸੀਂ ਆਪਣੀਆਂ ਡਿਮਾਂਡਸ ਜਿਹੜੀਆਂ ਅੱਜ ਰੱਖੀਆਂ ਹੈਗੀਆਂ, ਇਹ ਆਲਰੇਡੀ ਮੇਰੇ ਨੋਟਿਸ 'ਚ ਪ੍ਰਧਾਨ ਜੀ ਨੇ ਵੀ, ਤੁਹਾਡੇ ਚੋਂ ਪੰਜ ਚਾਰ ਸੱਜਣ ਹੈਗੇ ਨੇ ਜਿਹੜੇ ਮੇਰੇ ਕੋਲ ਆਏ ਸੀ, ਉਹਨਾਂ ਨੇ ਮੈਨੂੰ ਦੱਸੀਆਂ ਹੈਗੀਆਂ। ਇਹ ਤਾਂ ਆਪਾਂ ਅੱਜ ਹੀ ਦੂਰ ਕਰ ਦਿਆਂਗੇ ਸਾਰੇ, ਟੋਟਲ ਜਿੰਨੀਆਂ ਵੀ ਹੈਗੀਆਂ। ਉਹਨਾਂ ਦੇ ਵਿੱਚ ਸਭ ਤੋਂ ਜਿਹੜੀ ਜ਼ਰੂਰੀ ਡਿਮਾਂਡ ਹੈ, ਜਿਹੜੀ ਮੈਂ ਸਮਝਦਾ ਵੀ ਸਭ ਤੋਂ ਜ਼ਿਆਦਾ ਜ਼ਰੂਰੀ ਹੈ, ਉਹ ਹੈਗਾ ਮਾਣ ਸਤਿਕਾਰ। ਮੈਂ ਐਜ਼ ਏ ਮੀਡੀਆ ਮੈਂਬਰ ਨਹੀਂ ਕਹਿੰਦਾ ਵੀ ਤੁਹਾਡਾ ਮਾਣ ਸਤਿਕਾਰ ਹੋਣਾ ਚਾਹੀਦਾ, ਤੁਹਾਡਾ ਐਜ਼ ਏ ਹਿਊਮਨ ਬੀਇੰਗ ਵੀ ਮਾਣ ਸਤਿਕਾਰ ਹੋਣਾ ਚਾਹੀਦਾ। ਸਾਡਾ ਕੋਈ ਵੀ ਬੰਦਾ ਥਾਣਿਆਂ 'ਚ ਜਾਵੇ, ਸਾਡੇ ਦਫ਼ਤਰਾਂ 'ਚ ਆਵੇ, ਜੇ ਉਹ ਡਿਜ਼ਰਵ ਕਰਦਾ ਤਾਂ ਉਹਦਾ ਮਾਣ ਸਤਿਕਾਰ ਬਿਲਕੁਲ ਹੋਣਾ ਚਾਹੀਦਾ। ਮੈਂ ਤਾਂ ਬਿਲਕੁਲ ਇਸ ਗੱਲ ਦੇ ਹੱਕ 'ਚ ਹੈਗਾ ਔਰ ਮੈਂ ਇੰਸ਼ੋਰ ਵੀ ਕਰੂੰਗਾ। ਅੱਜ ਸਾਡੇ ਡੀਐਸਪੀ ਸਬ ਡਿਵੀਜ਼ਨ ਇੱਕੋ ਹੀ ਮੇਰੇ ਨਾਲ ਆ ਸਕੇ, ਕਿਉਂਕਿ ਮਾਣਯੋਗ ਸੀ ਐਮ ਸਾਹਿਬ ਦਾ ਇੱਕ ਪ੍ਰੋਗਰਾਮ ਸੀ sangrur 'ਚ ਅੱਜ, ਤੇ ਉਹਦੇ ਕਰਕੇ ਅਹਿਮਦਗੜ੍ਹ ਔਰ ਅਮਰਗੜ੍ਹ ਵਾਲੇ ਅਫਸਰਾਂ ਨੂੰ ਉੱਥੇ ਡਿਊਟੀ ਲਈ ਭੇਜਣਾ ਪਿਆ ਹੈ ਐਸ ਪੀ ਡੀ ਦੇ ਨਾਲ। ਨਹੀਂ ਤਾਂ ਅਸੀਂ ਸਾਰਿਆਂ ਨੇ ਇਕੱਠੇ ਆ ਜਾਣਾ ਸੀ ਔਰ ਸਾਰਿਆਂ ਦੇ ਨਾਲ ਹੀ ਰਾਬਤਾ ਹੋ ਜਾਣਾ ਸੀ, ਕਿਉਂਕਿ ਉਹ ਦੋਨੇ ਅਫਸਰ ਵੀ ਨਵੇਂ ਲੱਗੇ ਆ, ਉਹ ਤਾਂ ਹੁਣੇ ਹੀ ਲੱਗੇ ਨੇ, ਇਨਫੈਕਟ ਪੰਦਰਾਂ ਵੀਹ ਦਿਨ ਪਹਿਲਾਂ ਹੀ ਉਹਨਾਂ ਦੀਆਂ ਪੋਸਟਿੰਗਸ ਹੋਈਆਂ। ਬਟ ਇਹਨਾਂ ਦੋਨੇ ਹੀ ਜਗ੍ਹਾ ਵਾਲੇ ਅਫਸਰਾਂ ਨੂੰ ਵੀ ਮੈਂ ਜ਼ਰੂਰ ਅੱਜ ਹੀ ਕਹੂੰਗਾ ਬਈ ਉਹ ਵੀ ਤੁਹਾਨੂੰ ਆਪਦੇ ਆਪਦੇ ਜਿਹੜੇ ਤੁਹਾਡੇ ਚੋਂ ਬੰਦੇ ਉਸ ਏਰੀਏ 'ਚ ਰਿਪੋਰਟਿੰਗ ਕਰ ਰਹੇ ਆ, ਉਹਨਾਂ ਨੂੰ ਬੁਲਾ ਕੇ ਇੱਕ ਉਹ ਮੀਟਿੰਗ ਕਰ ਲੈਣਗੇ। ਔਰ ਤੁਹਾਡੇ ਨਾਲ ਮੀਟਿੰਗ ਕਰਨ ਦੇ ਵਿੱਚ ਸਾਡਾ ਫਾਇਦਾ ਆ, ਨੁਕਸਾਨ ਕੋਈ ਨਹੀਂ। ਫਾਇਦਾ ਇਨ ਦਾ ਸੈਂਸ ਵੀ ਤੁਸੀਂ ਦੱਸ ਕੇ ਹਟੇ ਸਾਰੇ ਜਾਣੇ ਵੀ ਅਸੀਂ ਨੁਮਾਇੰਦਗੀ ਕਰਦੇ ਹਾਂ ਕਿਸੇ ਨਾ ਕਿਸੇ ਅਦਾਰੇ ਦੀ। ਦੇਖੋ, ਜਿੱਦਾਂ ਸਾਡੀ ਪੁਲਿਸ 'ਚ ਸਾਰਾ ਕੁਝ ਠੀਕ ਨਹੀਂ ਹੈਗਾ, ਉੱਦਾਂ ਹੀ ਮੀਡੀਆ ਦੇ ਵਿੱਚ ਵੀ ਸਾਰਾ ਕੁਝ ਠੀਕ ਨਹੀਂ ਹੈਗਾ। ਬਲਕਿ ਸਾਨੂੰ ਇਹ ਗੱਲ ਮੰਨ ਕੇ ਚੱਲਣੀ ਚਾਹੀਦੀ ਹੈ ਵੀ ਜੇ ਆਪਾਂ ਆਪਣੇ ਆਪ ਨੂੰ ਇਹੀ ਕਰਨ ਤੇ ਜ਼ੋਰ ਲਾ ਦਈਏ ਵੀ ਨਹੀਂ ਮੈਂ ਨਾ ਮਾਨੂ, ਮੈਂ ਨਾ ਮਾਨੂ, ਵੀ ਮੈਂ ਹੀ ਠੀਕ ਹਾਂ, ਬਾਕੀ ਸਾਰਾ ਸਮਾਜ ਗਲਤ ਹੈਗਾ, ਤੇ ਉਹਦੇ ਲਈ ਫਿਰ ਇੱਕ ਪਲੇਟਫਾਰਮ ਬਣ ਜਾਂਦਾ ਵੀ ਡੀ ਪੀ ਆਰ ਓ ਕੌਣ ਆ, ਏ ਪੀ ਆਰ ਓ ਕੌਣ ਹੈ। ਸਾਡੇ ਨਾਲ ਜਿੰਨੀਆਂ ਵੀ ਗੌਰਮੈਂਟ ਆਰਗੇਨਾਈਜੇਸ਼ਨਸ ਹੈਗੀਆਂ, ਤੁਹਾਡੀ ਕੜੀ ਸਾਡੇ ਨਾਲ ਥਰੂ ਪੀ ਆਰ ਡਿਪਾਰਟਮੈਂਟ ਜੁੜਦੀ ਹੈ, ਜੇ ਸਰਕਾਰੀ ਤੌਰ ਤੇ ਦੇਖਿਆ ਜਾਵੇ।
ਬਟ ਮੈਂ ਇਹਨਾਂ ਬੰਦਿਸ਼ਾਂ 'ਚ ਨਹੀਂ ਪੈਂਦਾ ਵੀ ਏ ਪੀ ਆਰ ਓ, ਅੱਜ ਵੀ ਮੈਂ ਇਹਨਾਂ ਨੂੰ ਪੁੱਛ ਰਿਹਾ ਸੀ ਵੀ ਏ ਪੀ ਆਰ ਓ ਕਿੱਥੇ ਹੈਗਾ ਜਾਂ ਕੋਈ ਵੀ ਕਿੱਥੇ ਹੈਗਾ। ਜੇ ਮੈਂ ਵੈਸੇ ਕਿਸੇ ਪਿੰਡ 'ਚ ਮੀਟਿੰਗ ਕਰਨ ਜਾਣੀ ਹੈ ਵੀ ਮੈਨੂੰ ਨਸ਼ਿਆਂ ਬਾਰੇ ਦੱਸੋ ਜੀ ਤੁਹਾਡੇ ਕੀ ਹਾਲਾਤ ਹੈਗੇ ਆ, ਜੇ ਮੈਂ ਵੈਸੇ ਕਿਸੇ ਮੁਹੱਲੇ 'ਚ ਮੀਟਿੰਗ ਕਰਨ ਜਾਣੀ ਆ ਤਾਂ ਵੀ ਮੈਂ ਜਾਂਦਾ, ਉੱਥੇ ਮੇਰਾ ਕੋਈ ਪ੍ਰੋਟੋਕੋਲ ਨਹੀਂ ਹੈਗਾ ਵੀ ਉੱਥੇ ਮੇਰੀ ਕਿਸੇ ਨੇ ਮੀਟਿੰਗ ਕਰਾਉਣੀ ਹੈ। ਸੋ ਮੈਂ ਇੱਥੇ ਵੀ ਕੋਈ ਕਿਸੇ ਪ੍ਰੋਟੋਕੋਲ ਦੀ ਡਿਮਾਂਡ ਨਹੀਂ ਕਰਦਾ। ਔਰ ਜਿਹੜੀ ਤੁਸੀਂ ਗੱਲ ਕੀਤੀ ਹੈਗੀਆਂ ਛੋਟੀਆਂ ਛੋਟੀਆਂ ਤਿੰਨ ਚਾਰ ਗੱਲਾਂ ਆ, ਐਫ ਆਈ ਆਰ ਕਿਉਂ ਨਹੀਂ ਹੁੰਦੀ ਉਹਦਾ ਇੱਕ ਰੀਜ਼ਨ ਆ ਵੀ ਇਹ ਡਿਸਟ੍ਰਿਕਟ ਹੁਣ ਬਣਿਆ ਥੋੜ੍ਹੇ ਚਿਰ ਤੋਂ, ਢਾਈ ਸਾਲ ਤੋਂ, ਇਹਦਾ ਜਿਹੜਾ ਸਿਸਟਮ ਹੈਗਾ ਉਹ ਥੋੜ੍ਹਾ ਜਿਹਾ ਸਾਨੂੰ ਬਾਕੀ ਪੰਜਾਬ ਤੋਂ ਪਿੱਛੇ ਚੱਲ ਰਿਹਾ ਵੀ ਸਾਡੀ ਫੋਰਸ ਬਹੁਤ ਘੱਟ ਹੈਗੀ ਆ, ਸਾਡੀ ਸਾਡਾ ਜ਼ਿਲ੍ਹਾ ਸਟੈਬਲਿਸ਼ ਨਹੀਂ ਹੈਗਾ, ਸਾਡੀ ਇੱਥੇ ਪੁਲਿਸ ਜਿਹੜੀ ਹੈਗੀ ਆ ਉਹਦੇ ਨੰਬਰ ਬਹੁਤ ਘੱਟ ਨੇ, ਸਾਡੀਆਂ ਬਹੁਤ ਟੀਥਿੰਗ ਪ੍ਰੋਬਲਮਸ ਹੈਗੀਆਂ ਜਿਨ੍ਹਾਂ ਨੂੰ ਮੈਂ ਕੋਸ਼ਿਸ਼ ਕੀਤੀ ਆ ਕੇ ਤਿੰਨ ਮਹੀਨਿਆਂ 'ਚ ਸੌਰਟ ਆਊਟ ਕਰਨ ਦੀ। ਔਰ ਮੈਨੂੰ ਬੜੀ ਖੁਸ਼ੀ ਹੈ ਤੁਹਾਡੇ ਨਾਲ ਸਾਂਝੇ ਕਰਦਿਆਂ ਨੂੰ ਵੀ ਤਕਰੀਬਨ ਨੱਬੇ ਪਰਸੈਂਟ ਪੁਲਿਸ ਰਿਲੇਟਡ ਜਿਹੜੀਆਂ ਗੱਲਾਂ ਸੀਗੀਆਂ ਉਹ ਅਸੀਂ ਸਾਰੀਆਂ ਹੀ ਮੈਂ ਇੱਕ ਦਿਨ ਜਾ ਕੇ ਡੀ ਜੀ ਪੀ ਸਾਹਿਬ ਤੋਂ ਪੂਰੀਆਂ ਕਰਵਾਇਆ ਸੀ। ਸਾਡੇ ਥਾਣੇ ਬਣਨ ਵਾਲੇ ਸੀਗੇ, ਸਾਡੇ ਡੀ ਐਸ ਪੀਆਂ ਦੇ ਦਫ਼ਤਰ ਘਰ ਬਣਨ ਵਾਲੇ ਸੀ, ਸਾਡੇ ਕੋਲ ਪੁਲਿਸ ਲਾਈਨ ਨਹੀਂ ਸੀ, ਜਿੰਨੀਆਂ ਵੀ ਸਾਡੀਆਂ ਇੱਦਾਂ ਦੀਆਂ ਇਨਫਰਾਸਟ੍ਰਕਚਰ ਰਿਲੇਟਡ ਗੱਲਾਂ ਸੀਗੀਆਂ ਉਹ ਸਾਡੀਆਂ ਪੂਰੀਆਂ ਹੋ ਗਈਆਂ। ਉਹਦੇ ਵਿੱਚ ਹੀ ਤੁਹਾਡੇ ਵਾਲੀ ਇਹ ਪ੍ਰੋਬਲਮ ਆਉਂਦੀ ਹੈ ਵੀ ਕੰਪਿਊਟਰ ਦਾ ਵੀ ਸਾਡਾ ਬੰਦੋਬਸਤ ਜਿਹੜਾ ਇੱਕ ਪ੍ਰੋਪਰ ਨਹੀਂ ਤਾਂ ਜ਼ਿਲ੍ਹਿਆਂ ਦੇ ਵਿੱਚ ਇੱਕ ਐਸਟੈਬਲਿਸ਼ ਡਿਪਾਰਟਮੈਂਟ ਹੁੰਦਾ ਕੰਪਿਊਟਰ ਸੈੱਲ, ਜਿਹਦੇ ਨਾਲ ਔਨਲਾਈਨ ਸਾਡੀਆਂ ਐਫ ਆਈ ਆਰਸ ਲਗਾਤਾਰ ਨਜ਼ਰ ਆਉਂਦੀਆਂ ਰਹਿੰਦੀਆਂ। ਬਟ we will ensure ਵੀ ਆਪਣਾ ਵੀ ਇਹ ਵੀ ਅਸੀਂ ਫਟਾਫਟ ਇਹਨੂੰ ਕਰੀਏ। ਪਰ ਜਿਹੜਾ ਸਾਡੇ ਇਮੀਡੀਏਟ ਕਰਨ ਵਾਲਾ ਕੰਮ ਹੈਗਾ ਵੀ ਤੁਸੀਂ ਕਹਿੰਦੇ ਤੁਹਾਡੀ ਡਾਇਰੀ ਸਾਡੀ ਕ੍ਰਾਈਮ ਡਾਇਰੀ ਸ਼ੇਅਰ ਨਹੀਂ ਹੁੰਦੀ ਜਾਂ ਸਾਡਾ ਕ੍ਰਾਈਮ ਤੁਹਾਡੇ ਨਾਲ ਸ਼ੇਅਰ ਨਹੀਂ ਹੁੰਦਾ, ਅਸੀਂ ਲੁਕੋ ਕੇ ਕੀ ਕਰਨਾ ਹੈਗਾ? ਤੁਹਾਨੂੰ ਵੈਸੇ ਪਤਾ ਲੱਗ ਜਾਂਦਾ। ਇੱਦਾਂ ਦਾ ਅੱਜ ਕੱਲ੍ਹ ਯੁੱਗ ਚੱਲ ਰਿਹਾ ਹੈਗਾ ਵੀ ਹਰੇਕ ਚੀਜ਼ ਦੀ ਉਸੇ ਵੇਲੇ ਹੁਣ ਤੁਸੀਂ ਮੈਨੂੰ ਲਾਈਵ ਦਿਖਾ ਸਕਦੇ ਹੋ। ਜੇ ਆਪਾਂ ਇੰਟਰੈਕਸ਼ਨ ਕਰ ਰਹੇ ਹੈਗੇ ਤੇ ਇਹ ਵੀ ਸਾਡੀ ਔਨਲਾਈਨ ਚੱਲ ਸਕਦੀ ਹੈਗੀ ਹੈ, ਤੇ ਇਹਦੇ ਵਿੱਚ ਅਸੀਂ ਕਿਹੜੀ ਚੀਜ਼ ਨੂੰ ਲੁਕੋ ਲੈਣਾ ਜਾਂ ਸਾਡੀ ਮਨਸ਼ਾ ਵੀ ਕੋਈ ਨਹੀਂ ਤੁਹਾਡੇ ਤੋਂ ਲੁਕਾਉਣ ਦੀ। ਉਹ ਮੈਂ ਸਵੇਰ ਤੋਂ ਇੰਸ਼ੋਰ ਕਰੂੰਗਾ ਸਾਡਾ ਜਿਹੜਾ ਵੀ ਸਟਾਫ ਇਹਨੂੰ ਡੀਲ ਕਰਦਾ ਹੈਗਾ। ਮੇਰਾ ਖਿਆਲ ਕੰਟਰੋਲ ਰੂਮ ਤੋਂ ਇਸ਼ੂ ਹੁੰਦੀ ਸੀ ਪਹਿਲਾਂ ਵੀ, ਹੁਣ ਵੀ ਮੈਂ ਇੰਸਪੈਕਟਰ ਸਾਹਿਬ ਨੂੰ ਅੱਜ ਹੀ ਕਹਿ ਦੂੰਗਾ ਕੱਲ੍ਹ ਸਵੇਰ ਤੋਂ ਜਿਹੜਾ ਵੀ ਤੁਹਾਡਾ ਗਰੁੱਪ ਹੈ ਉਹ 'ਚ ਆ ਜਾਏਗੀ। ਬਟ ਸਾਡੀ ਵੀ ਪ੍ਰੋਬਲਮ ਆ ਵੀ ਤੁਹਾਡੇ ਤੱਕ ਰੀਚ ਕਰਨ ਲਈ ਸਾਡੇ ਕੋਲ ਵੀ ਲਿਮਟਿਡ ਸਾਧਨ ਨੇ। ਅੱਜ ਇਹਨੇ ਮੁੰਡੇ ਨੇ ਬੜਾ ਅੱਛਾ ਕੰਮ ਕੀਤਾ, ਪ੍ਰਧਾਨ ਸਾਹਿਬ ਨੇ ਸਾਨੂੰ ਬੁਲਾਇਆ ਇੱਥੇ ਔਰ ਸਾਨੂੰ ਪਤਾ ਲੱਗਾ ਵੀ ਐਡਾ ਲੰਬਾ ਚੌੜਾ ਭਾਈਚਾਰਾ ਜ਼ਿਲ੍ਹੇ 'ਚ ਮੌਜੂਦ ਆ ਔਰ ਸਾਨੂੰ ਪਤਾ ਹੀ ਨਹੀਂ ਹੈਗਾ ਇਸ ਗੱਲ ਦਾ। ਔਰ ਮੈਂ ਇਹਨਾਂ ਦੀ ਗੱਲ ਨੂੰ ਇੰਡੋਰਸ ਕਰ ਰਿਹਾ, ਪਲੀਜ਼ ਤੁਸੀਂ ਇੱਕ ਗਰੁੱਪ ਬਣਾਓ ਪ੍ਰਧਾਨ ਜੀ, ਉਹਦੇ ਵਿੱਚ ਸਾਨੂੰ ਉਹ ਗਰੁੱਪ ਦੱਸੋ। ਮੁੰਡਾ ਪਿੱਛੇ ਸਾਡਾ ਇੱਕ ਤੁਹਾਡੇ ਨੋਟ ਕਰ ਰਿਹਾ ਸੀ, ਇਹੀ ਸਾਡਾ ਸੋਸ਼ਲ ਮੀਡੀਆ ਹੈਂਡਲ ਕਰਦਾ ਹੈਗਾ। ਅਸੀਂ ਉਸ ਗਰੁੱਪ ਦੇ ਵਿੱਚ ਪਾਵਾਂਗੇ ਤੇ ਜਿਹੜੀ ਵੀ ਸਾਡੀ ਇਨਫੋਰਮੇਸ਼ਨ ਤੁਹਾਡੇ ਨਾਲ ਸਾਂਝੀ ਕਰਨ ਵਾਲੀ ਹੈਗੀ ਆ ਉਸ ਗਰੁੱਪ 'ਚ ਅਸੀਂ ਸ਼ੇਅਰ ਕਰ ਦਿਆਂਗੇ, ਉਹ ਸਾਰੇ ਤੱਕ ਪਹੁੰਚ ਜਾਇਆ ਕਰੇਗੀ। ਤੇ ਦੂਸਰੀਆਂ ਜਿਹੜੀਆਂ ਗੱਲਾਂ ਮਾਣ ਸਤਿਕਾਰ ਦਾ ਹੈਗਾ, ਦੇਖੋ ਮੈਂ ਤੁਹਾਨੂੰ ਇੱਕ ਆਪਣਾ ਜਾਤੀ ਜ਼ਿੰਦਗੀ ਦਾ ਤਜਰਬਾ ਦੱਸਦਾ। ਮਾਣ ਸਤਿਕਾਰ ਤਾਂ ਵੈਸੇ ਕਮਾਇਆ ਵੀ ਜਾਂਦਾ, ਮਤਲਬ ਕਿ ਇਹ ਆਟੋਮੈਟਿਕ ਨਹੀਂ ਮਿਲਦਾ, ਇਹਨੂੰ ਥੋੜ੍ਹਾ ਜਿਹਾ ਕਿਸੇ ਵੇਲੇ ਕਮਾਉਣਾ ਵੀ ਪੈਂਦਾ ਵੀ ਹਾਂ ਵੀ ਜੇ ਮੈਂ ਹੀ ਕਹਾਂ ਵੀ ਹਾਂ ਵੀ ਮੈਂ ਕਿੱਦਾਂ ਦਾ ਅਫਸਰ ਹੈਗਾ, ਤਾਂ ਮੇਰੀ ਰੈਪੂਟੇਸ਼ਨ ਮੇਰੇ ਆਉਣ ਤੋਂ ਪਹਿਲਾਂ ਤੁਹਾਡੇ ਕੋਲ ਆ ਗਈ ਹੋਣੀ। ਤੁਹਾਡੇ ਨਾਲ ਦੇ ਇੰਨੇ ਯਾਰ ਦੋਸਤ ਆ, ਤੁਹਾਡੇ ਰਿਸ਼ਤੇਦਾਰ ਆ, ਤੁਹਾਡਾ ਭਾਈਚਾਰਾ ਪੱਤਰਕਾਰ ਆ, ਤੁਸੀਂ ਦੋ ਟੈਲੀਫੋਨ ਕਰੋਗੇ ਤੁਹਾਨੂੰ ਪਤਾ ਲੱਗ ਜੂਗਾ ਵੀ ਇਹ ਫਲਾਨਾ ਬੰਦਾ ਕਿੱਥੋਂ ਕਿੱਦਾਂ ਦਾ ਕੰਮ ਕਰਦਾ ਆ। ਤੇ ਅਸੀਂ ਬਿਲਕੁਲ ਇਨਸ਼ੋਰ ਕਰਾਂਗੇ ਸਾਡੇ ਥਾਣਿਆਂ ਦੇ ਵਿੱਚ ਤੁਹਾਡੇ 'ਚ ਜਿਹੜਾ ਤੁਹਾਡਾ ਮਾਣ ਸਤਿਕਾਰ ਆ ਉਹ ਪੂਰਾ ਹੁੰਦਾ ਹੋਏਗਾ, ਇਨਸ਼ੋਰ ਕਰਾਂਗੇ ਵੀ ਪੂਰਾ ਹੋਵੇ। ਬਟ ਮੈਂ ਨਾਲ ਦੀ ਨਾਲ ਬੇਨਤੀ ਵੀ ਕਰੂੰਗਾ ਵੀ ਜਿਹੜਾ ਬਲੈਕਮੇਲਿੰਗ ਵਾਲਾ ਸਿਸਟਮ ਹੈਗਾ, ਜਿਹਦੇ ਤੋਂ ਸਾਡੇ ਡਿਪਾਰਟਮੈਂਟ ਦੀ ਵੀ ਇਨਸਲਟ ਹੁੰਦੀ ਹੈ, ਸਾਡੀਆਂ ਜਿਹੜੀਆਂ ਕਾਲੀਆਂ ਭੇਡਾਂ ਹੈਗੀਆਂ ਉਹਨਾਂ ਕਰਕੇ ਸਾਡੀ ਬੇਇੱਜ਼ਤੀ ਹੁੰਦੀ, ਸਾਡਾ ਕਿਸੇ ਵੇਲੇ ਸ਼ਰਮ ਨਾਲ ਸਿਰ ਝੁਕ ਜਾਂਦਾ। ਲੋਕੀ ਸ਼ਰੇਆਮ ਕਹਿੰਦੇ ਆ ਕਿ ਵੀ ਉੱਥੇ ਦੇਖੋ ਜੀ ਨਸ਼ਾ ਵਿਕਣ ਡਿਆ, ਉੱਥੇ ਸ਼ਰਾਬ ਨਿਕਲਣ ਡਈ ਹੈ, ਉੱਥੇ ਦੇਹ ਵਪਾਰ ਹੋ ਰਿਹਾ, ਤੁਹਾਡੀ ਪੁਲਿਸ ਨੂੰ ਦਿਸਦਾ ਨਹੀਂ। ਔਰ ਉਹ ਇਸੇ ਕਰਕੇ ਸਾਨੂੰ ਪ੍ਰੋਬਲਮ ਆਉਂਦੀ ਹੈ ਵੀ ਸਾਡੇ ਬੰਦੇ ਵੀ ਉਹ ਹਾਈਡ ਕਰ ਜਾਂਦੇ ਆਪਣੇ ਜਾਤੀ ਮੁਥਾਜ ਲਈ, ਤੇ ਸਿਮਿਲਰਲੀ ਇਹ ਤੁਹਾਡੇ ਵਾਲੇ ਪਾਸੇ ਵੀ ਆਉਂਦੀ ਹੈ ਇਹ ਗੱਲ। ਸੋ ਅਸੀਂ ਆਪਣੇ ਆਪਣੀਆਂ ਜਿਹੜੀਆਂ ਬਾਉਂਡਰੀਜ਼ ਹੈਗੀਆਂ ਉਹਨਾਂ ਵਿੱਚ ਰਹੀਏ, ਉਹਨਾਂ ਨੂੰ ਆਪਾਂ ਠੀਕ ਕਰੀਏ ਤੇ ਇੱਦਾਂ ਦੀਆਂ ਮਿਲਣੀਆਂ ਆਪਾਂ ਬਿਲਕੁਲ ਕਰਦੇ ਰਵਾਂਗੇ। ਮੈਂ ਡੀਐਸਪੀ ਸਾਹਿਬਾਨ ਨੂੰ ਕਹੂੰਗਾ ਬਈ ਇਹ ਵਨਸ ਏ ਮੰਥ ਜਿਹੜਾ ਤੁਸੀਂ ਡਿਮਾਂਡ ਕੀਤੀ ਹੈਗੀ ਹੈ, ਜ਼ਰੂਰ ਤੁਹਾਨੂੰ ਸਾਰਿਆਂ ਨੂੰ ਬੁਲਾਉਣ, ਬਟ ਸਾਡਾ ਇੱਕ ਨੋਡਲ ਬੰਦਾ ਹੋਊਗਾ ਜਿੱਦਾਂ ਤੁਹਾਡਾ ਪ੍ਰਧਾਨ ਹੈਗਾ। ਹੁਣ ਇੱਦਾਂ ਤਾਂ ਨਹੀਂ ਹੋਣਾ ਵੀ ਇਹਨਾਂ ਕੋਲ ਇਕੱਲੇ ਇਕੱਲੇ ਨੂੰ ਅਪਰੋਚ ਕਰਨਗੇ, ਅਸੀਂ ਗਰੁੱਪ ਬਣਾਓ, ਅਸੀਂ ਗਰੁੱਪ 'ਚ ਮੈਸੇਜ ਪਾ ਦਿਆ ਕਰਾਂਗੇ ਤੇ ਇਸੇ ਤਰੀਕੇ ਦੇ ਨਾਲ ਅਹਿਮਦਗੜ੍ਹ ਔਰ ਅਮਰਗੜ੍ਹ ਵਾਲੇ ਜਿਹੜੇ ਹੈਗੇ ਆ ਉਹ ਵੀ ਕਰ ਲੈਣਗੇ। ਔਰ ਤੁਹਾਡੀ ਸਾਰਿਆਂ ਦੀ ਜਿਹੜੀ ਕੋਆਪਰੇਸ਼ਨ ਦੇ ਨਾਲ, ਤੁਹਾਡੇ ਸਹਿਯੋਗ ਦੇ ਨਾਲ ਅਸੀਂ ਇਹਨੂੰ ਹੋਰ ਕੈਰੀ ਫਾਰਵਰਡ ਕਰ ਰਹੇ ਹਾਂ ਆਉਣ ਵਾਲੇ ਦਿਨਾਂ ਦੇ ਵਿੱਚ। ਜਿੰਨੇ ਮਸਲੇ ਮਲੇਰਕੋਟਲੇ ਦੇ ਸੀਗੇ ਪੁਲਿਸ ਨਾਲ ਰਿਲੇਟਡ ਸਪੈਸ਼ਲੀ, ਉਹ ਮੈਂ ਪ੍ਰੋਪਰ ਫਾਰਮ ਤੇ ਚੱਕੇ ਹੈਗੇ ਆ। ਉਹਨਾਂ ਦੇ ਵਿੱਚੋਂ ਤਕਰੀਬਨ ਸੱਤਰ ਪਰਸੈਂਟ ਪਝੱਤਰ ਪਰਸੈਂਟ ਮਸਲੇ ਅਸੀਂ ਆਲਰੇਡੀ ਹੱਲ ਕਰਾ ਚੁੱਕੇ ਹਾਂ। ਥੋੜ੍ਹੇ ਜਿਹੇ ਸਾਡੇ ਫੋਰਸ ਰਿਲੇਟਡ ਜਾਂ ਦੂਜੇ ਤੀਜੇ ਇਸ਼ੂ ਪੈਂਡਿੰਗ ਹੈਗੇ ਆ, ਉਹ ਹੁਣ ਇਲੈਕਸ਼ਨ ਕਰਕੇ ਥੋੜ੍ਹਾ ਜਿਹਾ ਉਹਨਾਂ 'ਚ ਸਮਾਂ ਲੱਗ ਸਕਦਾ, ਬਟ ਉਹ ਵੀ ਬੜੀ ਜਲਦੀ ਅਸੀਂ ਜਿਹੜਾ ਹੈਗਾ ਆ ਉਹਨਾਂ ਨੂੰ ਵੀ ਓਵਰਕਮ ਕਰਕੇ ਇਹਨੂੰ ਆਪਾਂ ਮਾਡਲ ਜ਼ਿਲ੍ਹਾ ਬਣਾਉਣਾ ਪੰਜਾਬ। ਮੈਂ ਤੁਹਾਨੂੰ ਬੜੀ ਖੁਸ਼ੀ ਨਾਲ ਸਾਂਝੀ ਕਰਦਾ ਗੱਲ ਵੀ ਸਾਡੇ ਪੈਰਾਮੀਟਰਸ ਹੁੰਦੇ ਆ, ਡੀਜੀਪੀ ਸਾਹਿਬ ਨੇ ਪੈਰਾਮੀਟਰ ਰੱਖੇ ਆ, ਤੁਸੀਂ ਆਹ ਕੰਮ ਕਿੰਨੇ ਦਿਨਾਂ 'ਚ ਕੀਤਾ, ਆਹ ਕੰਮ ਤੁਸੀਂ ਕਿੱਦਾਂ ਕੀਤਾ, ਕ੍ਰਾਈਮ ਕਿੰਨਾ ਕੰਟਰੋਲ ਕੀਤਾ। ਆਪਣਾ ਮਲੇਰਕੋਟਲਾ ਪਿਛਲੇ ਤਿੰਨ ਮਹੀਨਿਆਂ ਤੋਂ ਜਿਹੜਾ ਮੇਰਾ ਖਿਆਲ ਵੀਹਵੇਂ ਪੱਚੀਵੇਂ ਨੰਬਰ ਤੇ ਚੱਲਦਾ ਸੀ, ਉਹ ਫਸਟ ਫਾਈਵ 'ਚ ਆ। ਤੇ ਅਸੀਂ ਬੜੀ ਜਲਦੀ ਇਹਨੂੰ ਨੰਬਰ ਇੱਕ ਤੇ ਲੈ ਕੇ ਆਵਾਂਗੇ, ਪਰ ਲੈ ਜਾਵਾਂਗੇ ਤੁਹਾਡੇ ਸਹਿਯੋਗ ਦੇ। ਸੋ ਆਹ ਜਿਹੜਾ ਪਲੇਟਫਾਰਮ ਆ ਬੜਾ ਮੈਨੂੰ ਅੱਛਾ ਲੱਗਾ ਆ ਕੇ ਅੱਜ ਇੱਥੇ ਇੰਨੇ ਬੰਦਿਆਂ ਦੇ ਨਾਲ ਮੁਲਾਕਾਤ ਹੋ ਗਈ, ਨਹੀਂ ਤਾਂ ਦਫ਼ਤਰਾਂ 'ਚ ਬੈਠ ਕੇ ਤਾਂ ਜਿਹੜਾ ਆ ਗਿਆ ਫਸਟ ਕਮ ਫਸਟ ਸਰਵ ਵਾਲੀ ਗੱਲ ਹੋ ਜਾਂਦੀ, ਉਹਨਾਂ ਨੂੰ ਮਿਲ ਹੁੰਦਾ। ਇਹਦੇ ਲਈ ਮੈਂ ਪ੍ਰਧਾਨ ਜੀ ਦਾ ਥੈਂਕਫੁਲ ਹਾਂ, ਮੈਂ ਤੁਹਾਡੇ ਸੀਨੀਅਰ ਮੈਂਬਰਸ ਦਾ ਥੈਂਕਫੁਲ ਹਾਂ ਜਿਨ੍ਹਾਂ ਨੇ ਮੈਨੂੰ ਇੱਥੇ ਮੌਕਾ ਦਿੱਤਾ ਆਉਣ ਦਾ। ਤੇ ਵਾਕਈ ਅੱਜ ਨਾ ਇੱਕ ਟੂਰਨਾਮੈਂਟ ਹੈਗਾ ਉੱਥੇ ਅਹਿਮਦਗੜ੍ਹ ਫੁੱਟਬਾਲ ਦਾ, ਉਹਦੇ ਵਿੱਚ ਮੈਂ ਆਲਰੇਡੀ ਚਾਰ ਵਜੇ ਦਾ ਕਮਿਟ ਕੀਤਾ ਹੋਇਆ ਸੀ, ਤਾਂ ਕਰਕੇ ਥੋੜ੍ਹਾ ਜਿਹਾ ਘੱਟ ਟਾਈਮ ਮਿਲਿਆ। ਨੈਕਸਟ ਟਾਈਮ ਅਸੀਂ ਜਦੋਂ ਬੈਠਾਂਗੇ ਹੋਰ ਜ਼ਿਆਦਾ ਲੰਬੀ ਚਰਚਾ ਕਰਾਂਗੇ।
Thank you sir.